ਅੱਜ 4 ਜਾਂ 5 ਨੂੰ ਹੋ ਗਿਆ ਜਿਹੜਾ ਸਾਡਾ ਰਸਤਾ ਪੈਂਦਾ ਮੇਨ ਰਸਤਾ ਸਾਡਾ ਪਿੰਡ ਚੌਤਰਾ ਦੋ ਪਿੰਡ ਦੇ ਅੱਗੇ ਚੌਤਰਾ ਤੇ ਔਰ ਸਲਾਚ 4 ਦਿਨ ਹੋ ਗਿਆ ਸਾਡੇ ਬੱਚੇ ਜਿਹੜੇ ਸਕੂਲ ਨਹੀਂ ਗਏ ਜੜੇ ਬੱਚੇ ਸਕੂਲ ਨਹੀਂ ਜਾਣਗੇ ਤੇ ਪੜ੍ਹਨਗੇ ਕਿੱਥੋਂ ਅਸੀਂ ਗਾਂਵ ਪਹੇਖ ਬੱਚਿਆਂ ਦਾ ਕਿੱਦੂ ਸੋਚਾਂਗੇ ਉੱਥੋਂ ਨੌਕਰੀਆਂ ਮਿਲਣਗੀਆਂ ਆਪਾਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਸਾਡਾਂ ਆਣ ਕੇ ਮੌਕਾ ਦੇਖਿਆ ਜਾਵੇ ਹਰੇਕ ਸਾਲ ਦੇਖਦੇ ਆਂ ਇਹਦਾ ਕੋਈ ਹੱਲ ਕੀਤਾ ਜਾਏ ਇਹਨੂੰ ਜਿਹੜਾ ਪੋਲਾ ਬ੍ਰਿਜ ਬਣਿਆ ਇਹਨੂੰ ਉਚਾ ਕੀਤਾ ਜਾਏ ਰਾਤ ਨੂੰ ਅਵਰਜੈਂਸੀ ਸਾਡੇ ਕੋਈ ਬੰਬਾਰ ਹੋ ਜਾਏ ਕੋਈ ਅਵਰਦ ਅਸੀਂ ਡਿਲੀਵਰੀ ਕੇਸ ਆ ਆਵਰਾਂ ਸੀ ਕਿਹਨੂੰ ਲੈ ਕੇ ਜਾਣਾ ਬਤਾ ਹੁਣ ਰਸਤਾ ਕੋਈ ਨਹੀਂ ਜਾਣਦਾ ਰਸਤਾ ਹੈਗਾ ਅਜੇ ਤੱਕ ਹੜ ਕੋਈ ਨਹੀਂ ਪਹੁੰਚਿਆ ਥੇ ਆਪਾਂ ਪਿਛਲੇ ਸਾਲ ਵੀ ਕਿਹਾ ਸੀ ਆਂਦੇ ਨੇ ਮੌਕਾ ਦੇਖ ਕੇ ਚਲ ਜਣੇ ਆ ਪਰ ਸਾਡੀ ਸਾਰ ਕੋਈ ਨਹੀਂ ਸੁਣਦਾ ਅੱਜ 4 ਦਿਨ ਹੋ ਗਿਆ ਜਿਹੜਾ ਸਾਡਾ ਜਿਹੜਾ ਆਵਾਜਾ ਰਸਤੇ ਬੰਦ ਹੋ ਗਏ ਸਾਡੇ ਨਾ ਕੋਈ ਬੰਬਾਰ ਪੇਸਣ ਨੂੰ ਲੈ ਸਕਦੇ ਨਾ ਸਾਡੇ ਬੱਚੇ ਸਕੂਲ ਵਾਲੇ ਸਕੂਲ ਜਾਣੇ ਬੱਚੇ 4 ਦਿਨ ਸਕੂਲ ਨਹੀਂ ਗਏ ਕਿੱਥੋਂ ਪੜਨਗੇ ਤੇ ਮੇਨ ਮਕਸਦ ਸਾਡੇ ਜਿਹੜੇ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਚਾਹੇ ਆਨਲਾਈਨ ਕਲਾਸਾਂ ਲੱਗ ਜੇ ਉਹ ਵੀ ਨਹੀਂ ਲਾ ਸਕਦੇ ਅਸੀਂ ਆਪਾਂ ਸਰਕਾਰ ਨੇ ਇਹ ਕਹਿੰਨਾ ਸਾਡਾ ਨੈਟ ਹਾਲ ਕੀਤਾ ਜੈ ਨੈਟਵਰਕ ਪਿੰਡ ਦਾ ਛੋਟਾ ਬਾਰਡਰ ਦੇ ਨਜੀਬ ਨੇ ਥੋੜਾ ਨੈਟਵਰਕ ਘਟਾ ਉਹਦੀ ਸਾਡੀ ਰੇਂਜ ਥੋੜੀ ਵਧਾਈ ਜਾਵੇ ਪਿੰਡ ਦੇ ਦਾ ਜਹਾਡੇ ਬੱਚੇ ਵਧੀਆ ਸਾਡੀ ਗੱਲਬਾਤ ਹੋ ਸਕੇ ਹੋਰ ਬੱਚਿਆਂ ਦੀ ਪੜ੍ਹਾਈਆਂ ਆਨਲਾਈਨ ਹੋ ਸਕਣਾਂ ਹਾਂ ਤਾਂ ਕਦੋਂ ਤੋਂ ਇਹ ਬਣੇ ਹੋਏ ਨੇ ਮੇਰਾ ਨਾਮ ਰੋਹਿਤ ਗੁਰਵਿੰਦਰ ਸਿੰਘ ਮੱਲੀ ਪਿੰਡ ਮਹਿਰਾਦੀ ਆ ਇਹ ਜਿੰਨੇ ਭੈਣ ਭਰਾਣੇ ਸਾਰੇ ਮੇਰੇ ਆਧੀਆਂ ਦੇ ਵੀਰ ਨੇ ਜਿੰਨੇ ਵੀ ਕਿਸਾਨ ਨੇ ਸਾਰੇ ਜ਼ਿਮੀਂਦਾਰ ਤਬਕੇ ਚ ਇਹ ਪਾਣੀ ਜਿਹੜਾ ਆ ਇਹ ਹਰ ਸਾਲ ਦੀ ਸਾਲ ਹੀ ਤੰਗ ਕਰਦਾ ਸਾਨੂੰ ਇਹ ਤੇ ਬਹੁਤ ਜ਼ਿਆਦਾ ਫਸਲਾਂ ਨੁਕਸਾਨ ਹੁੰਦਾ ਹੈ ਲਗਭਗ ਵੀ ਘੱਟ ਤੋਂ ਘੱਟ 1800 ਦੇ ਏਕੜ ਸਾਡੀ ਜ਼ਮੀਨ ਜੜੀ ਹੈ ਪਾਣੀ ਦੀ ਮਾਰ ਰੇਟ ਹੁੰਦੀ ਹੈ ਹਰ ਸਾਲ ਦੇ ਸਾਲ ਤੇ ਕੁਝ ਘਰ ਇਦਾਂ ਦੇ ਜ਼ਿਮੀਂਦਾਰ ਇਦਾਂ ਦੇ ਨੇ ਜਿਨ੍ਹਾਂ ਦੀ ਸਾਰੀ ਜ਼ਮੀਨ ਹੀ ਇੱਧਰ ਬੰਨੇ ਆ ਪੱਠਾ ਦੱਥਾ ਖਾਨ ਨੂੰ ਦਾਣਾ ਹਰ ਚੀਜ਼ ਇੱਧਰ ਹੁੰਦੀ ਹੈ ਤੇ ਹਰ ਸਾਲ ਦੇ ਸਾਲ ਤੰਗੀ ਆਉਂਦੀ ਹੈ ਹੁਣ ਵੀ ਘੱਟ ਤੋਂ ਘੱਟ 4 ਤੋਂ 5 ਰੋਜ਼ ਹੋ ਗਿਆ ਪਾਣੀ ਚੜੇ ਨੂੰ ਅ ਗੰਨੇ ਦੀ ਫਸਲ ਵੇਖ ਲਓ ਤੁਹਾਡੇ ਸਾਹਮਣੇ ਹੀ ਆ ਸਾਰੀ ਡੁੱਬ ਗਈ ਹੈ ਅੱਗੇ ਝੋਨਾ ਵੀ ਇਦਾਂ ਹੀ ਆ ਇਹ ਜਿਹੜੀ ਫਸਲ ਡੁੱਬ ਜਾਂਦੀ ਹੈ ਇਹ ਲਗਭਗ 80 ਤੋਂ 90% ਨੁਕਸਾਨ ਹੋ ਜਾਂਦਾ ਹੈ ਕੋਈ ਪ੍ਰਸ਼ਾਸਕਿਕ ਅਧਿਕਾਰੀ ਕੋਈ ਸਾਡੇ ਕੋਲ ਪਹੁੰਚੇ ਆ ਪੱਥਰ ਜ਼ਰੂਰ ਹਰ ਸਾਲ ਦੇ ਸਾਲ ਇਹਨਾਂ ਦਿਨਾਂ ਚ ਆ ਕੇ ਲਾ ਦਿੰਦੇ ਆ ਜੀ ਦਰਿਆ ਦੇ ਰੋੜਨ ਵਾਸਤੇ ਬੜਾ ਕੰਮ ਕਰੰਦੇ ਆ ਤੁਸੀਂ ਤੇ ਪਰ ਕੋਈ ਗੱਲ ਨਹੀਂ ਅੱਗੋਂ ਪਿੱਛੋਂ ਕੋਈ ਨਹੀਂ ਅੱਗੋਂ ਪਿੱਛੋਂ ਸਰਕਾਰਾਂ ਕੰਮ ਕਰਨੀ ਨਹੀਂ ਸੁਤੀ ਰਹਿੰਦੀਆਂ ਨੇ ਨਾ ਇਹਨਾਂ ਨੂੰ ਅੱਗੋਂ ਚੇਤਾਵਣਾ ਦਾ ਪਿੱਛੋਂ ਆਉਣਾ ਬਸ ਆ ਇੱਕ ਮਹੀਨਾ ਇਹਨਾਂ ਨੂੰ ਚੇਤਾਵਣਾ ਆ ਪੱਥਰ ਲਾ ਕੇ ਤੁਹਾਡੇ ਸਾਹਮਣੇ ਨਜ਼ਰਾਂ ਦੇ ਵੇਖ ਲੋ ਇੱਧਰ ਕੈਮਰਾ ਘੁਮਾ ਕੇ ਪੱਥਰ ਲਾਤਾ ਇਥੇ ਲਿਆ ਕੇ ਕਿਸੇ ਨੇ ਕੋਈ ਸੁਣਵਾਈ ਨਹੀਂ ਸਾਡੀ ਅਸੀਂ ਤਾਂ ਪ੍ਰਸ਼ਾਸਨ ਅੱਗੇ ਉਹ ਬੇਨਤੀ ਕਰਨਾ ਵੀ ਹੋਰ ਸਾਨੂੰ ਕੁਝ ਨਹੀਂ ਦੇਣਾ ਸਾਨੂੰ ਕਿਸ਼ਤੀ ਦੇ ਦਿਓ ਜਿਹੜੇ ਸਾਡੇ ਡੰਗਰੇ ਆ ਜਿਹੜੇ ਜ਼ਿਮੀਂਦਾਰ ਵੀ ਉ ਆਪਣੇ ਖੇਤਾਂ ਵੱਲ ਫੇਰਾ ਮਾਰਨ ਜਾਣਾ ਕਿ ਇਹਨੇ ਖਾਦ ਦਵਾਈ ਪਹੁੰਚ ਜਾਣਾ ਕਮ ਸੇ ਕਮ ਟਾਈਮ ਨਾ ਜਾ ਸਕੀ ਮੇਰਾ ਨਾਮ ਚਰਮਲਖਸ਼ ਮੱਲੀ ਸਰਦਾਰ ਜਿਹਾਂ ਸਿੰਧਾ ਮਾ ਪੁੱਤ ਆ ਪਿੰਡ ਬਰਾਦੀਆਂ ਆ ਤੇ ਇਹ ਸ਼ਾਨ 1955 ਤੋਂ ਲੈ ਕੇ ਚੱਲ ਰਿਹਾ ਏ 1955 ਚ ਫਲੱਡ ਆਇਆ ਸੀ ਤੇ ਉਦੋਂ ਤੁਸ਼ੀੜ ਹੀ 10 ਫੁੱਟ ਸੀ ਪਾਣੀ ਓਵਰਫਲੋ ਹੋਇਆ ਸੀ ਫੇਰ ਤੁਸ਼ੀ ਟੁੱਟੀ ਤੇ ਫੇਰ ਇਹ ਪਿੰਡ ਬਚਿਆ ਸੀ ਹੁਣ ਉਦੋਂ ਤੋਂ ਲੈ ਕੇ 5-6 ਹੜ ਆਏ ਨੇ 889395 ਦਾ आज तक 88 ਤੋਂ ਲੈ ਕੇ ਇਹ ਤੁਸੀ ਦੀ ਰੇਂਜਿੰਗ ਨਹੀਂ ਹੋਈ ਨਾ ਇਹ ਜਿਹੜਾ ਨਾਲਾ ਆ ਇਹਦੀ ਸਫਾਈ ਹੋਈ ਹੈ ਨਾ ਨਾਲੇ ਦੀ ਸਫਾਈ ਹੈ ਨਾ ਤੁਸੀ ਦੀ ਰੇਂਜਿੰਗ ਹੋਈ ਹੈ ਜਦੋਂ ਵੀ ਘਹਾਵਰ ਪੈਂਦੇ ਨੇ ਪਾਣੀ ਟੁੱਟਿਆ ਚਾਰ ਸ਼ਬਤੀਲਾ ਰੋਡੀਆਂ ਨੇ ਕਾਨੌਰ ਅਧੀ ਗਰਦਾਸ਼ਪੁਰ ਡੇਰਾ ਬਾਬਾ ਨਾਨਕ ਅਦੇ ਨਾਲ ਆ ਚਾਰ ਸ਼ਬਤੀਲਾ ਰੋਡੀਆਂ ਨੇ ਦੂਜੀ ਸਾਡੀ ਇਹ ਸਾਡੀ ਪੂਰਾ ਅਪੀਲ ਆ ਵੀ ਸਾਡੀ ਜਿਹੜੀ ਤੁਸੀ ਆਏ ਇਥੋਂ ਆਦੀਆਂ ਤੋਂ 14 ਤੱਕ ਮਿਲ ਜੇ ਜਿਹੜਾ ਓਵਰਫਲੋ ਹੁੰਦਾ ਪਾਣੀ ਦਰਿਆ ਦਾ ਇਧਰ ਨਾ ਆਏ ਤੇ ਅਸੀਂ ਫਿਰ ਪਾਜ ਜਾਨੇ। ਇਹ 1.5 ਕਿਲੋਮੀਟਰ ਸਾਰਾ। ਅੱਛਾ ਇੱਥੋਂ ਜਿੱਥੋਂ ਹੀ ਫਿਰਦੇ ਆ 1.5 ਕਿਲੋਮੀਟਰ। ਭਰਾ ਹੁਣੇ ਜਦੋਂ ਪਾਣੀ ਆਇਆ ਬੀਆਰ ਚਲੇ ਸਿਆ ਆ ਜਾਣਾ ਪੁਰਾਣੇ ਪਿੰਡ। ਇੱਥੇ ਚੁੱਕ ਕੇ ਉਹਨਾਂ ਆ ਜਾਣਾ ਆਪਣੇ ਤੰਬੂ ਇੱਥੇ ਲਾਉਣੇ ਨੇ ਫਿਰ। ਸਾਡੀ ਇਹੋ ਜਿਹੇ ਜਿਹੜੀ ਮੇਨ ਤੁਸੀਂ ਜਿਹੜੀ ਸਾਡੇ ਆਧੀਆਂ ਪਿੰਡ ਤੋਂ ਜਿਹੜੀ ਚੌਂਸਰੇ ਤੱਕ ਆਣਾ। ਜੇ ਇਹ ਵੱਜ ਜੇ ਤੇ ਚਲੋ ਸਾਡਾ ਇਲਾਕਾ ਵੱਜ ਜਾਂਦਾ ਵਾ। ਸਾਰੀ ਫਸਲ ਜਿਹੜੀ ਸਾਡੀ ਮਾਰੀ ਜਾਂਦੀ ਆ। ਅਜੇ ਤੇ ਇਹਦਾ ਕੋਈ ਤਾਂ ਜਾਈ ਨਹੀਂ ਜਦੋਂ ਪਾਣੀ ਦਾ ਕੀ ਪੜਾ ਜੇ ਨੇ ਕਿੰਨਾ ਕੁ ਚੜਨਾ ਕਿੰਨਾ ਕੁ ਨਹੀਂ। ਤੇ ਪਹਿਲਾਂ ਤਾਂ ਸਾਡਾ 5 600 ਕਿੱਲਾ ਜਿਹੜਾ ਨਾ ਮਲ ਮਾਰਿਆ ਜਾਂਦਾ ਰਿਹਾ ਪਿੰਡਾਂ ਦੀਆਂ ਦਾ ਇਹ ਤਿੰਨ ਤਿੰਨ ਦਿਨ ਤੋਂ ਪਾਣੀ ਇਦਾਂ ਹੀ ਵੱਧਦਾ ਹੀ ਜਾਂਦਾ ਰੋਜ਼ ਤੋਂ ਰੋਜ਼ ਤੇ ਤੁਹਾਨੂੰ ਪਤਾ ਇਹ ਨੁਕਸਾਨ ਬਹੁਤ ਹੀ ਜ਼ਿਆਦਾ ਵਾ ਚਲੋ ਬੰਦਾ ਤੇ ਟਾਈਮ ਕੱਢ ਲੈਂਦਾ ਜਿਹੜੇ ਮਾਲ ਡੰਗਰ ਆ ਇਹਨਾਂ ਵਾਸਤੇ ਬੜੀ ਤੰਗੀ ਹੈ ਪੱਠੇ ਦੱਥੇ ਦੀ ਬਹੁਤ ਤੰਗੀ ਹੈ ਤੇ ਘਟੋ ਘਟ ਵੀ 17 1800 ਕਿੱਲਾ ਜਿਹੜਾ ਰਕਬਾ ਇਧਰਲੇ ਪਾਸੇ ਹੈ ਉਹ ਪਾਸੇ ਰਕਬਾ ਘਟਿਆ ਤੇ ਸਾਰਿਆਂ ਦਾ ਹੀ ਰੁਝਾਨੇ ਪਾਸੇ ਨੂੰ ਪੱਠੇ ਦੱਥੇ ਦਾ ਪੈਲੀ ਬੰਨੇ ਦਾ ਕਿ ਇਹਨੇ ਖਾਦਾ ਪਾਉਣੀ ਆ ਵਾ ਜੇ ਲੇਟ ਛੋਣੇ ਲੱਗੇ ਉਹਨਾਂ ਨੂੰ ਖਾਦਾ ਦਵਾਈਆਂ ਪੈਣ ਵਾਲੀਆਂ ਤੂੰ ਤੀ ਵੇਖ ਲੋ ਵੀ ਤਰ ਕੇ ਨੰਗਣਾ ਪੈਣਾ ਮੈਂ ਤਾਂ ਖਾ ਦਵਾਈ ਕਿਹੜੇ ਹਿਸਾਬ ਨਾਲ ਜਾਣੀ ਜੀ ਇੰਟਰ ਸਰਕਾਰ ਆਈ ਪੁਲ ਮਨਜ਼ੂਰ ਕਰੀ ਅਜੇ ਤੱਕ ਕੋਈ ਬੱਜਿਆ ਨਹੀਂ ਪੁਲ ਬੱਜਾਏ ਤਾਂ ਵੀ ਲੋਕ ਪਟਿਆ ਲਾਉਣ ਹਾਂਜੀ ਆ ਚੱਕਰ ਕਿਸ਼ਤੀ ਦਾ ਜ਼ਰੂਰੀ ਰਸਤਾ ਪਾਉਂਦਾ ਹੁਣ ਜਿਆ ਰਸਤਾ